ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾ ਦਿੱਤੀ। ਸ਼ੇਰ ਦੀ ਖੱਲ ਖੋਤੇ ਤੇ ਪਾ ਦਿੱਤੀ ਤੇ ਖੋਤਾ ਪਿੰਡ ਦੇ ਵਿੱਚ ਭੱਜਾ ਫਿਰੇ। ਸ਼ੇਰ ਦਾ ਕੰਮ ਤੇ ਜੰਗਲਾਂ 'ਚ ਆ, ਖੋਤਾ ਪਿੰਡ 'ਚ ਭੱਜਿਆ ਫਿਰੇ। ਸਾਰੇ ਪਿੰਡ 'ਚ ਦੁਹਾਈ ਪੈ ਗਈ, ਸ਼ੇਰ ਆ ਗਿਆ, ਸ਼ੇਰ ਆ ਗਿਆ, ਡਰਦੇ ਫਿਰਨ, ਕੋਈ ਖੋਤੇ ਦੇ ਲਾਗੇ ਨਾ ਜਾਵੇ। ਤੇ ਰੌਲਾ ਪੈ ਗਿਆ ਕਿ ਕੋਈ ਵੀ ਪਿੰਡ 'ਚੋਂ ਬਾਹਰ ਨਾ ਨਿਕਲੇ, ਬੜਾ ਵੱਡਾ ਸ਼ੇਰ ਆ ਗਿਆ। ਖੋਤਾ ਹੁਣ ਸ਼ੇਰ ਨਾਲੋਂ ਹੁੰਦਾ ਵੀ ਵੱਡਾ ਵੇਖਣ ਦੇ ਵਿੱਚ। ਤੇ ਖੋਤਾ ਬੜੇ ਨਜ਼ਾਰੇ ਨਾਲ ਘੁੰਮਦਾ ਰਿਹਾ, ਜਿੱਥੇ ਜੀ ਕੀਤਾ ਖੋਤਾ ਬਵੇ, ਜਿੱਥੇ ਜੀ ਕੀਤਾ ਖਲੋਵੇ। ਸ਼ਾਮਾਂ ਪਈਆਂ ਤੇ ਖੋਤੇ ਨੂੰ ਲੱਗੀ ਭੁੱਖ। ਭੁੱਖ ਲੱਗੀ ਤੇ ਖੋਤੇ ਨੇ ਇੱਧਰ ਉੱਧਰ ਵੇਖਿਆ ਤੇ ਇੱਕ ਚੱਕੀ ਜੋ ਸੀ ਉਹ ਚੱਲ ਰਹੀ ਸੀ। ਜਦੋਂ ਚੱਕੀ ਦੇ ਅਗਾੜੀ ਗਿਆ ਤੇ ਮਾਲਕ ਵੀ ਭੱਜ ਗਿਆ ਉੱਥੋਂ ਕਿ ਸ਼ੇਰ ਆ ਗਿਆ। ਤੇ ਖੋਤਾ ਜਾ ਕੇ ਉਸ ਚੱਕੀ ਦੇ ਵਿੱਚੋਂ ਫੱਕ ਨਿਕਲਦੀ ਨਾ, ਫੱਕ ਖਾਂਦੇ ਘੋੜੇ ਖੋਤੇ, ਖੋਤਾ ਫੱਕ ਖਾਣ ਲੱਗ ਪਿਆ। ਤੇ ਜਦੋਂ ਖੋਤੇ ਨੇ ਖਾਧੀ ਫੱਕ ਤੇ ਲੋਕਾਂ ਨੂੰ ਪਤਾ ਚੱਲ ਗਿਆ ਕਿ ਤੇ ਖੋਤਾ, ਇਹ ਤੇ ਸ਼ੇਰ ਦੀ ਖੱਲ ਕਿਸੇ ਨੇ ਪਾਈ ਆ। ਸ਼ੇਰ ਦੀ ਖੱਲ ਲਾਹੀ ਤੇ ਥੱਲਿਓਂ ਨਿਕਲਿਆ ਖੋਤਾ, ਤੇ ਖੋਤੇ ਨੇ ਤੇ ਖੋਤਿਆਂ ਵਾਲੇ ਕੰਮ ਕਰਨੇ, ਫੇਰ ਦਾਅ ਆ ਗਿਆ। ਸੋ ਅੱਜ ਸਾਧ ਸੰਗਤ ਜੀ, ਮਹਾਰਾਜ ਜੀ ਦੀ ਪਾਵਨ ਬਾਣੀ ਦਾ ਫਰਮਾਨ ਆ, ਸੁਣ ਗੱਲਾਂ ਆਕਾਸ਼ ਕੀ, ਕੀਟਾਂ ਆਈ ਰੀਸ। ਗੁਰੂ ਸਾਹਿਬ ਜੀ ਦੇ ਭਗਤ ਪਿਆਰਿਆਂ ਦਾ ਸਤਿਕਾਰ ਹੁੰਦਾ ਵੇਖ ਕੇ ਨਾ, ਜਿਨ੍ਹਾਂ ਦੇ ਮਨ ਤੇ ਖੋਤੇ ਆ, ਮਹਾਰਾਜ ਫਰਮਾਉਂਦੇ ਹਨ, ਮਨ ਖੋਟੇ ਤਨ ਚੋਰ, ਉੱਪਰਲਾ ਵੇਸ ਵਧੀਆ ਬਣਾ ਲੈਂਦੇ ਆ ਤੇ ਲੋਕਾਂ ਨੂੰ ਇਹ ਦੱਸਣ ਦਾ ਅਹਿਸਾਸ ਕਰਦੇ ਆ ਕਿ ਆਪਾਂ ਵੀ ਉਹਨਾਂ ਸਿੰਘਾਂ ਸੂਰਮਿਆਂ ਦੀ ਗਿਣਤੀ ਵਿੱਚ ਆਉਂਦੇ, ਪਰ ਕਦੋਂ ਪਛਾਣੇ ਜਾਂਦੇ? ਜਦੋਂ ਭੈੜੇ ਕਰਮ ਕਰਦੇ ਫੜੇ ਜਾਂਦੇ। ਜਿੱਦਾਂ ਖੋਤਾ ਫੱਕ ਖਾਂਦਾ ਫੜਿਆ ਗਿਆ, ਉਹ ਫਿਰ ਫੜੇ ਜਾਂਦੇ, ਆਖਦੇ ਇਹਨੇ ਆਹ ਭੈੜਾ ਕਰਮ ਕਰ ਦਿੱਤਾ, ਇਹ ਨਸ਼ਾ ਕਰਦਾ ਫੜਿਆ ਗਿਆ, ਇਹ ਕੁਕਰਮ ਕਰਦਾ ਫੜਿਆ ਗਿਆ। ਸੋ ਇਸ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਨੇ ਸਾਨੂੰ ਅੰਦਰਲਾ ਜੀਵਨ ਵਧੀਆ ਬਣਾਉਣ ਦੀ ਮੱਤ ਦਿੱਤੀ ਹੈ। ਇਕੱਲੀ ਉਸ ਖੋਤੇ ਵਾਂਗੂ ਸ਼ੇਰ ਦੀ ਖੱਲ ਪਾਇਆਂ ਗੱਲ ਨਹੀਂ ਬਣਨੀ, ਇਕੱਲੇ ਬਾਹਰਲੇ ਵਸਤਰ ਪਾਇਆਂ ਗੱਲ ਨਹੀਂ ਬਣਨੀ। ਮਹਾਰਾਜ ਫਰਮਾਉਂਦੇ ਹਨ, ਅੰਤਰ ਮੈਲ ਜੋ ਤੀਰਥ ਨਾਵੇ, ਤਿਨੈ ਬੈਕੁੰਠ ਨਾ ਜਾਣਾ। ਸੋ ਆਪਾਂ ਅੰਦਰੋਂ ਸਤਿਗੁਰਾਂ ਨੂੰ ਯਾਦ ਕਰਕੇ, ਗੁਰਾਂ ਦੇ ਉਪਦੇਸ਼ ਨੂੰ ਮੰਨ ਕੇ ਆਪਣਾ ਜਨਮ ਜੋ ਹੈ ਸਫਲ ਕਰਨਾ ਹੈ। ਇਹ ਸਤਿਗੁਰੂ ਜੀ ਉਪਦੇਸ਼ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।